ਪੁਲਿਸ ਨੂੰ ਇਹ ਕਿਹਾ ਕਿ ਮਜ਼ਦੂਰ ਹਰੇਕ ਮਜ਼ਦੂਰ ਦੀ ਲੱਤ ਤੋੜ ਕੇ ਚੰਦ ਭਾਂਚਿਓਣਾ ਹਰੇਕ ਪਰਿਵਾਰ ਦੀ ਇੱਕ ਬੰਦੂ ਦੀ ਲੱਤ ਟੁੱਟੀ ਹੋਣੀ ਚਾਹੀਦੀ ਆ ਇਹ ਫਰੀਦਕੋਟ ਦੀ ਐਸਐਸਪੀ ਪ੍ਰਗਿਆ ਜਾਣ ਦੇ ਦਿਸ਼ਾ ਨਿਰਦੇਸ਼ ਸੀ ਫਰੀਦਕੋਟ ਦੇ ਵਿੱਚ ਖਾਕੀ ਗੁੰਡਿਆਂ ਤੇ ਸਿਵਲ ਗੁੰਡਿਆਂ ਨੇ ਜੋ ਚੰਦ ਭਾਂਚ ਕੀਤਾ ਇਸ ਕਰਕੇ ਖਾਕੀ ਗੁੰਡੇ ਸਿਵਲ ਗੁੰਡਿਆਂ ਨੂੰ ਨਹੀਂ ਫੜ ਰਹੇ ਉਹਦੇ ਮਹਿਕਮੇ ਦਾ ਇੱਕ ਮੁਲਾਜ਼ਮ ਜਿਹੜਾ ਐਮਐਲਏ ਜੈਤੋ ਦਾ ਗਵਰਨਮੈਂਟ ਸੀਓ ਤੇ ਚਿੱਟਾ ਵੇਚਣ ਦਾ ਦੋਸ਼ ਆ ਕਿ ਉਹਦੀ ਜਾਂਚ ਨਹੀਂ ਕੀਤੀ ਜੇ ਆਪਾਂ ਫਰੀਦਕੋਟ ਦੇ ਐਸਐਸਪੀ ਮੈਡਮ ਪ੍ਰਗਿਆ ਜੈਨ ਜਿਹੜੇ ਉਹਦੇ ਤੇ ਐਸਐਸਪੀ ਦੇ ਆ ਇਹ ਹਸਤੀ ਉਹਨਾਂ ਦੀ ਹੋਮ ਗਾੜੀਏ ਤੋਂ ਵੱਧ ਨਹੀਂ ਉਹਨਾਂ ਦੇ ਖਿਲਾਫ ਇੱਥੇ ਬੈਠੇ ਆ ਕਿ ਜੋ ਚੰਦ ਭਾਂਡ ਦੇ ਵਿੱਚ ਹੋਇਆ ਔਰ ਉਹ ਸਭ ਕੁਝ ਐਸਐਸਪੀ ਪ੍ਰਗਿਆ ਜੈਨ ਦੀ ਦੇਖ ਰੇਖ ਹੇਠ ਹੋਇਆ ਜਿਸ ਤਰ੍ਹਾਂ ਜਾ ਕੇ ਇੱਕ ਨਫ਼ਰਤ ਵਾਲੀ ਭਾਸ਼ਾ ਪਿੰਡ ਚ ਇਹਨਾਂ ਨੇ ਬੋਲੀ ਔਰ ਮਜ਼ਦੂਰਾਂ ਤੇ ਜ਼ਬਰ ਢਾਉਣ ਦੀ ਜਿਹੜਾ ਸੀ ਇਹਨਾਂ ਨੇ ਦਿਸ਼ਾ ਨਿਰਦੇਸ਼ ਦਿੱਤੇ ਖੁਦ ਵੀ ਢਾਇਆ ਤੇ ਪੁਲਿਸ ਨੂੰ ਇਹ ਕਿਹਾ ਕਿ ਮਜ਼ਦੂਰ ਹਰੇਕ ਮਜ਼ਦੂਰ ਦੀ ਲੱਤ ਤੋੜ ਕੇ ਚੰਡ ਬਾਣ ਚੋਣਾ ਹਰੇਕ ਪਰਿਵਾਰ ਚ ਇੱਕ ਬੰਦੇ ਦੀ ਲੱਤ ਟੁੱਟੀ ਹੋਣੀ ਚਾਹੀਦੀ ਆ ਇਹ ਫਰੀਦਕੋਟ ਦੀ ਐਸਐਸਪੀ ਪ੍ਰਗਿਆ ਜੈਣ ਦੇ ਦਿਸ਼ਾ ਨਿਰਦੇਸ਼ ਸੀ ਕਿਉਂਕਿ ਜਾਤੀ ਨਫ਼ਰਤ ਦੇ ਨਾਲ ਗਰੋਚੇ ਬੀਬੀ ਜਿੰਨੂੰ ਗਮਦੂਰ ਚੰਦ ਭਗਲਾ ਮੋਟਾ ਪੈਸਾ ਸਿੱਟਿਆ ਔਰ ਗਮਦੂਰ ਚੰਦ ਭਗਲਾ ਕਹਿੰਦਾ ਕਿ ਪ੍ਰਗਿਆ ਜਾਣ ਦੀ ਇਹ ਔਕਾਤ ਨਹੀਂ ਕਿ ਮੈਨੂੰ ਮੇਰੇ ਮੁੰਡੇ ਨੂੰ ਮੇਰੇ ਭਰਾ ਨੂੰ ਹੱਥ ਪਾ ਲੈ ਮੇਰੇ ਸਾਹਮਣੇ ਪ੍ਰਗਿਆ ਜਾਣ ਤੇ ਫਰੀਦਕੋਟ ਦਾ ਸਾਰਾ ਪੁਲਸ ਮਲਾਜ਼ਮ ਜਿਹੜਾ ਟੁੱਕੀ ਟਿੱਕੀ ਆ ਸਭ ਤੋਂ ਵੀ ਉਹਦੀ ਗੱਲ ਸਹੀ ਆ ਗਮਦੂਰ ਦੀ ਪ੍ਰਗਿਆ ਜਾਣ ਦੀ ਵਿਚਾਰਦੀ ਹਸਤੀ ਨਹੀਂ ਕਿ ਕਮਜ਼ੂਰ ਤੇ ਉਹਦੇ ਪਰਿਵਾਰ ਨੂੰ ਹੱਤਪਾਲੇ ਕਿਉਂਕਿ ਉਹ ਕਹਿੰਦਾ ਮੈਂ ਤੇਰੇ ਕਹਿਣ ਤੇ ਗੋਲੀ ਚਲਾਈ ਆ ਇਸ ਕਰਕੇ ਤੂੰ ਮੈਨੂੰ ਕਿਵੇਂ ਫੜੇਂਗੀ ਤੋਂ ਫਰੀਦਕੋਟ ਦੇ ਵਿੱਚ ਖਾਕੀ ਗੁੰਡਿਆਂ ਤੇ ਸਿਵਲ ਗੁੰਡਿਆਂ ਨੇ ਜੋ ਚੰਦ ਭਾਂਚ ਕੀਤਾ ਇਸ ਕਰਕੇ ਖਾਕੀ ਗੁੰਡੇ ਸਿਵਲ ਗੁੰਡਿਆਂ ਨੂੰ ਨਹੀਂ ਫੜ ਰਹੇ ਤੇ ਮਹੀਨਿਆਂ ਬੱਧੀ ਇਹ ਸਮਾਂ ਲੰਘ ਗਿਆ ਉਨੇ ਸਮੇਂ 'ਚ ਕਮਦੂਰ ਨੇ ਬਹੁਤ ਸਾਰੇ ਬੰਦੇ ਸਾਡੇ ਕੋਲੇ ਭੋਜੇ ਕੰਡੋ ਘਟ 2 ਦਰਜਣ ਬੰਦੇ ਭੇਜੇ ਕਿ ਮਾਮਲੇ ਨੂੰ ਨਿਵੇੜਿਆ ਜਾਵੇ ਸਾਡੀ ਜਥੇਬੰਦੀ ਦੇ ਬਹੁਤ ਸਾਥੀਆਂ ਕੋਲੇ ਪਹੁੰਚ ਕੀਤੀ ਅਸੀਂ ਕਿਹਾ ਕਿ ਜਿਹੜੀ ਮਜ਼ਦੂਰਾਂ ਤੇ ਜ਼ਬਰ ਹੋਇਆ ਜੋਨਾਂ ਦਾ ਨੁਕਸਾਨ ਹੋਇਆ ਦੀ ਪਰਪਾਈ ਹੋਣੀ ਚਾਹੀਦੀ ਆ ਉਹਨਾਂ ਦੇ ਜ਼ਖਮ ਤੇ ਮਲਮ ਲਗਣੀ ਚਾਹੀਦੀ ਆ ਤੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਗਲਤੀ ਦਾ ਅਹਿਸਾਸ ਕਰਨਾ ਚਾਹੀਦਾ ਇੱਕ ਵਾਰੀ ਜਿਹੜਾ ਬੰਦਾ ਆਉਂਦਾ ਸੀ ਦੂਜੀ ਵਾਰੀ ਆਉਂਦਾ ਹੀ ਨਹੀਂ ਸੀ ਤੇ ਫਿਰ ਜਿਹੜਾ ਬੰਦਾ ਵਾਰ-ਵਾਰ ਆਉਣ ਲੱਗਾ ਉਹ ਬਾਅਦ ਪਤਾ ਲੱਗਿਆ ਕਿ ਪਿੰਡ 'ਚ ਉਹ ਇੱਕ ਸ਼ਰਾਬ ਦੀ ਬੰਨਗੀ ਦੇ ਨਾਂ ਤੇ ਜਾਣਿਆ ਜਾਂਦਾ ਸੀ ਕਿ ਨਵੇੜੂਗਾ ਕੀ ਇਹ ਜਿਹੜੇ ਬੰਦੇ ਨੂੰ ਪਿੰਡ 'ਚ ਵਿਸਕੀ ਕਹਿੰਦੇ ਹੋਣੇ ਉਹ ਨਵੇੜੂਗਾ ਕੀ ਇਸ ਵਰਤੀ ਵਿੱਚ ਵੀ ਬੰਦੇ ਇਹੋ ਜਿਹੇ ਪਏ ਤੇ ਕੋਈ ਗਲਤ ਨੂੰ ਗਲਤ ਤੇ ਸਹੀ ਨੂੰ ਸਹੀ ਕਹਿਣ ਦੀ ਜ਼ਰਤ ਨਹੀਂ ਰੱਖਦਾ ਸੀ ਉਸ ਤੋਂ ਅੱਗੇ ਜੋ ਇਥੋਂ ਦੀ ਸਰਕਾਰ ਆ ਉਹ ਤਾਂ ਰਹਿ ਰੱਬ ਦਾ ਨਾਮ ਕੱਲ ਇੱਕ ਮਾਨਸਿਕ ਰੋਗੀ ਭਾਖੜਾ ਡੈਮ ਤੇ ਖੜਕੇ ਬੋਲ ਰਿਹਾ ਸੀ ਉਹ ਆਪਣੀ ਜੋ ਪਰੇਸ਼ਾਨੀ ਆ ਹਰਿਆਣੇ ਵਾਲੇ ਬਾਹ ਮਰੋੜ ਕੇ ਪਾਣੀ ਲੈ ਗਏ Rajasthan ਨੂੰ ਲਿਜਾਣਾ ਸੀ ਪਹਿਲਾਂ ਹੀ ਡਰਦਾ ਕਹਿੰਦਾ ਫੌਜ ਲੱਗੀ ਹੋਈ ਆ ਇਸ ਕਰਕੇ ਅਸੀਂ ਪਾਣੀ ਦੇਤਾ ਫੌਜ ਤਾਂ ਕਿਤੇ ਵੀ ਨਹੀਂ ਲੱਗੀ ਬੀਐਸਐਫ ਖੜੀ ਅਜੇ ਵੀ ਮਿਲਜੀ ਕਿਤੇ ਨਹੀਂ ਲੱਗੀ ਅਸਲ ਦੇ ਵਿੱਚ ਕੀ ਆ ਕਿ ਜਦੋਂ ਆਪਾਂ ਫੇਲ ਹੋ ਗਿਆ ਕਿ ਉਹਦੇ ਜਿਹੜੇ 92 ਨਮੂਨੇ ਆ 6 7 ਹਰ ਰੋਜ਼ ਉਹਨਾਂ ਵੀ ਕੁੱਤੇ ਖਾਣੀ ਹੋ ਰਹੀ ਪੰਜਾਬ 'ਚ ਹਰ ਰੋਜ਼ ਲੋਕ ਪਿੰਡਾਂ 'ਚ ਘੇਰ ਰਹੇ ਆ ਕਿਸਾਨ ਇਸ ਕਰਕੇ ਘੇਰ ਰਹੇ ਕਿ ਤੁਸੀਂ ਸਾਡੀਆਂ ਟਰਾਲੀਆਂ ਚੋਰੀ ਕੀਤੀਆਂ ਨੇ ਬੀਬੀਆਂ ਇਸ ਕਰਕੇ ਦੁਖੀ ਆ ਕਿ ਤੁਸੀਂ ਚਿੱਟਾ ਕਿਹਾ ਸੀ ਰੋਕਿਆ ਨਹੀਂ ਪੁੱਤ ਮਰੀ ਜਾਂਦੇ ਆ ਪੰਜਾਬ ਦੇ ਇੱਕ ਵੀ ਕੰਮ ਇਹ ਨਹੀਂ ਕਰ ਸਕੇ ਵਿਧਾਨ ਸਭਾ 'ਚ ਆਪਣੀ ਫਰਸਟ੍ਰੇਸ਼ਨ ਵਿਰੋਧੀ ਪਾਰਟੀਆਂ ਦੇ ਕੱਢ ਰਿਹਾ ਤੇ ਪਾਣੀ ਵਾਲੇ ਮੁੱਦੇ ਤੇ ਉਹਦੀ ਡਰਾਮੇਬਾਜ਼ੀ ਫੇਲ ਹੋ ਗਈ ਪੰਜਾਬ ਦੇ ਹੱਕਾਂ ਦੀ ਰਾਖੀ ਨਹੀਂ ਕਰ ਸਕਿਆ ਤੇ ਉਹ ਜਿਹੜੀ ਆ ਫਰਸਟ੍ਰੇਸ਼ਨ ਘੱਟ ਰਿਆ ਕਿਸਾਨ ਜਥੇਬੰਦੀਆਂ ਚ ਉਹਦੀ ਇਹ ਮਾਨਸਿਕ ਸਮੱਸਿਆ ਸਮਝ ਆਉਂਦੀ ਆ ਉਹਨੂੰ ਚੰਗੇ ਦਿਮਾਗੀ ਮਾਹਰ ਦੀ ਜ਼ਰੂਰਤ ਹੈ ਡਾਕਟਰ ਦੀ ਤੇ ਇੱਥੇ ਜਿਹੜੇ ਨਮੂਨੇ ਆ ਉਹਨਾਂ ਨੇ ਤੇ ਪੰਜਾਬ ਦੀ ਪੁਲਿਸ ਨੇ ਇੱਕ ਯੁੱਧ ਛੇੜਿਆ ਕਹਿੰਦੇ ਜੀ ਯੁੱਧ ਨਸ਼ਿਆਂ ਵਿਰੁੱਧ ਅਸੀਂ ਮੈਡਮ ਪ੍ਰਗਿਆ ਜੈਨ ਨੂੰ ਤੇ ਅਮੋਲਕ ਸਿੰਘ ਜਿਹੜਾ ਜੈਤੂ ਦਾ ਐਮਐਲਏ ਨੂੰ ਪੁੱਛਣਾ ਚਾਹਾਂਗੇ ਕਿ ਜਿਹੜਾ ਤੇਰਾ ਬਾਡੀਗਾਰਡ ਸੀ ਗੁਰਪ੍ਰੀਤ ਤੇਰਾ ਬਾਡੀਗਾਰਡ ਸੀ ਗੁਰਪ੍ਰੀਤ ਉੱਤੇ ਦੋਸ਼ ਲੱਗੇ ਚਿੱਟਾ ਵੇਚਣ ਦੇ ਮੈਡਮ ਪ੍ਰਗਿਆ ਜੈਨ ਨੂੰ ਵੇ ਪਤਾ ਕਿ ਜਿਹੜਾ ਮੈਂ ਬਾਡੀਗਾਰਡ ਲਾਇਆ ਮੋਲਕ ਦਾ ਉਹਦੇ ਤੇ ਦੋਸ਼ਾਂ ਚਿੱਟਾ ਵੇਚਣ ਦੇ ਉਹਦੀ ਬਦਲੀ ਕਰਤੀ ਜਾਂਚ ਨਹੀਂ ਕੀਤੀ ਕਿ ਜਿਹੜਾ ਐਮ.ਐਲ.ਏ ਦਾ ਬਾਡੀਗਾਰ ਚਿੱਟਾ ਵੇਚ ਰਿਆ ਐਮ.ਐਲ.ਏ ਆ ਮੌਲਕ ਦੀ ਸਹਿਮਤੀ ਨਾਲ ਵੇਚ ਰਿਆ ਤੇ ਪੈਸਾ ਕਿੱਥੋਂ ਤੱਕ ਜਾਂਦਾ ਕੱਲੇ ਮੌਲਕ ਸੱਕਾ ਅਮੋਲਕ ਸਿੰਘ ਤੱਕ ਜਾਂਦਾ ਕਿ ਮੈਦਮ ਪ੍ਰਗਿਆ ਜਣ ਤੱਕ ਵੀ ਜਾਂਦਾ ਛੋਟਾ ਫਿਰ ਯੁੱਧ ਕਿੱਧਰ ਗਿਆ ਉਹ ਜੋਤ ਤੁਹਾਡਾ ਉਹਨੂੰ ਬਾਡੀਗਾਰਡ ਨੂੰ ਬਦਲਤਾ ਉਹਦੇ ਗਨਮੈਨ ਨੂੰ ਬਦਲਤਾ ਜੇ ਤੁਹਾਨੂੰ ਰਿਕਾਰਡ ਚਾਹੀਦਾ ਡਾਕੂਮੈਂਟ ਚਾਹੀਦੇ ਆ ਉਹ ਡਾਕੂਮੈਂਟ ਵੀ ਹੈਗੇ ਆ ਤੁਹਾਡੇ ਵਿਭਾਗ ਦੇ ਸਾਡੇ ਕੋਲੇ ਜਿੰਦੇ ਚ ਉਹਦੇ ਖਿਲਾਫ ਸ਼ਿਕਾਇਤ ਹੋਈ ਦੀ ਆ ਤੇ ਤੁਸੀਂ ਨੋਟ ਕੀਤਾ ਹੈ ਆਪਣੇ ਰਿਕਾਰਡ ਚ ਇਸ ਕਰਕੇ ਇਹ ਲੋਕ ਇਨਸਾਫ ਦੇਣਗੇ ਇਹਦੇ ਤੋਂ ਆਪਾਸ ਕਰਦੇ ਆ ਉਹ ਪੂਰੇ ਦਾ ਪੂਰਾ ਤੰਤਰ ਜਿੰਨੂੰ ਕਹਿੰਦੇ ਕਿ ਗੁੰਡਿਆਂ ਦੀਆਂ ਬਣਗੀਆਂ ਨੇ ਕੋਈ ਚੋਣਾ ਰਾਹੀ ਆ ਗਿਆ ਕੋਈ ਟ੍ਰੇਲ ਦੇ ਕੇ ਖਾਕੀ ਪਾ ਕੇ ਬਹਿ ਗਿਆ ਤੇ ਕੋਈ ਸਿਵਲ ਕੱਪੜਿਆਂ ਚ ਗੋਲੀਆਂ ਚਲਾ ਰਿਆ ਹੈ ਸਾਰੇ ਇੱਕੋ ਚੀਜ਼ ਹੀ ਇਹ ਤੇ ਅੱਜ ਜਦੋਂ ਅਸੀਂ ਇੱਥੇ ਇਕੱਠੇ ਹੋਏ ਆ ਤੁਸੀਂ ਇਕੱਠੇ ਹੋਏ ਹੋ ਤਾਂ ਪੁਲਿਸ ਦੇਖੋ ਆਲੇ ਦੁਆਲੇ ਕਿੰਨੀ ਲੱਗੀ ਹੋਈ ਆ ਮਸਲਾ ਕੀ ਹੈ ਕਿ ਐਸਐਸਪੀ ਦਫ਼ਤਰ ਤੱਕ ਨਾ ਚਲੇ ਜਾਣ ਐਸਐਸਪੀ ਮੈਡਮ ਦੀ ਸਿਰਦਰਦੀ ਇੰਨੀ ਕੋਈ ਆ ਕਿ ਵੀ ਉਹਦੇ ਦਫ਼ਤਰ ਤੱਕ ਨਾ ਕੋਈ ਆ ਜੇ ਉਹਦੀ ਇਹ ਕੋਈ ਸਿਰਦਰਦੀ ਨਹੀਂ ਕਿ ਉਹਦੇ ਵਿਭਾਗ ਦਾ ਇੱਕ ਮੁਲਾਜ਼ਮ ਜਿਹੜਾ ਐਮਐਲਏ ਜੈਤੋ ਦਾ ਗਨਮੈਨ ਸੀ ਉਹ ਤੇ ਚਿੱਟਾ ਵੇਚਣ ਦਾ ਦੋਸ਼ ਆ ਤੇ ਉਹਦੀ ਜਾਂਚ ਨਹੀਂ ਕੀਤੀ ਉਹਦੀ ਕੋਈ ਸਿਰਦਰਦੀ ਨਹੀਂ ਕਿ ਉਹ ਇੱਕ ਪਿੰਡ ਚ ਨਫਰਤ ਭਰੇ ਬਿਆਨ ਦਿੰਦੀ ਆ ਮਜ਼ਦੂਰਾਂ ਦੇ ਖਿਲਾਫ ਜਾ ਕੇ ਤੇ ਗੋਲੀਆਂ ਚਲਵਾਉਂਦੀ ਆ ਉਹਨਾਂ ਤੋਂ ਸ਼ਰੇਆਮ ਵੀਡੀਓ ਚ ਪੁਲਿਸ ਮੁਲਾਜ਼ਮ ਕਹਿੰਦੇ ਨਜ਼ਰ ਆ ਰਹੇ ਆ ਕਿ ਸਿੱਧੀ ਚਲਾ ਗੋਲੀ ਸਿੱਧੀ ਤੇ 4 ਮਹੀਨੇ ਹੋ ਗਏ ਕਦੇ ਰਾਜੀ ਨਾਵੇਂ ਦੇ ਨਾਮ ਤੇ ਤੇ ਕਦੇ ਐ ਕਰ ਦਿੰਨੇ ਹੱਲ ਐ ਕਰ ਦਿੰਨੇ ਹੱਲ ਇਹ ਸਾਰੇ ਦਾ ਸਾਰਾ ਪੁਲਿਸ ਪ੍ਰਸ਼ਾਸਨ ਪਹਿਲਾਂ ਤਾਂ ਇਹ ਲੱਗਦਾ ਸੀ ਵੀ ਸ਼ਾਇਦ ਇਥੋਂ ਦਾ ਡੀਆਈਜੀ ਗਮਦੂਰ ਆ ਜਿੰਦੇ ਅੱਗੇ ਪ੍ਰਗਿਆ ਜਾਣ ਸੁਸਰੀਆਂ ਗੁੱਸ ਹੋ ਜਾਂਦੀ ਆ ਹੁਣ ਆਇਆ ਲੱਗਦਾ ਕਿ ਆਈਜੀ ਆ ਡੀਆਈਜੀ ਦੀ ਕੋਈ ਔਕਾਤ ਨਹੀਂ ਉਹਦੇ ਅੱਗੇ ਡੀਆਈਜੀ ਨੂੰ ਵੀ ਉਹ ਲੰਡੀ ਬੁੱੱਚੀ ਸਮਝਦਾ ਕਿ ਕਿਸੇ ਦੀ ਕੋਈ ਪਰਵਾਹ ਨਹੀਂ ਕਰਦਾ ਅੱਜ ਜਦੋਂ ਤੁਸੀਂ ਇੱਥੇ ਆਏ ਆ ਇਹ ਠੀਕ ਆ ਕਿ ਇਹਨਾਂ ਨੇ ਗੁੰਡਿਆਂ ਤੇ ਚੋਰਾਂ ਠੱਗਾ ਬਲਾਤਕਾਰੀਆਂ ਦੇ ਨਾਲ ਹੀ ਰਹਿਣਾ ਪ੍ਰਸ਼ਾਸਨ ਤੇ ਸਰਕਾਰਾਂ ਨੇ ਪਰ ਇਹਨਾਂ ਦਾ ਪਰਦਾ ਫਾਸ਼ ਕਰਨਿਆ ਔਰ ਲੋਕਾਂ ਨੂੰ ਇਹਨਾਂ ਦੇ ਖਿਲਾਫ ਸੰਘਰਸ਼ ਲਈ ਤਿਆਰ ਕਰਨਾ ਖੜੋ ਕਰਨਾ ਸੁਧਾਰਸ਼ੀ ਲੋਕਾਂ ਦੀ ਸਹਿਰਦ ਲੋਕਾਂ ਦੀ ਜ਼ਿੰਮੇਵਾਰੀ ਆ ਤੇ ਜ਼ਿੰਮੇਵਾਰੀ ਨਿਭਾ ਰਹੇ ਆ ਰਾਤ ਵੀ ਅਮੋਲਕ ਜਿਹੜਾ ਐ ਐਮਐਲਏ ਆ ਉਹ ਕੁਲਦੀਪ ਦੇ ਘਰ ਗਿਆ ਵੈਸੇ ਮੌਕਾ ਸੀ ਰਾਤ ਹਸਪਤਾਲ ਸਾਰਾ ਬਰਾਬਰ ਇੱਕੋ ਬੱਕੇ ਚ ਹੀ ਹੋ ਜਾਣਾ ਸੀ ਲੋਕਾਂ ਖੰਜਾਤਾ ਤੁਸੀਂ ਪਾਜ ਇੱਥੇ ਆਉਣ ਦੀ ਲੋੜ ਨਹੀਂ ਪੈਣੀ ਸੀ ਇਹ ਹੀ ਚਰਚਾ ਚੱਲੀ ਜਾਣੀ ਸੀ ਕਿ ਜੁੱਤ ਮਸ਼ਿਆਂ ਦੇ ਵਿਰੁੱਧ ਇੱਕ ਜੁੱਤ ਹੋਣੀ ਛਿਰ ਪਿਆ ਉਹ ਕਿਉਂ ਜਾਂਦਾ ਕੋ ਕਿ ਗਮਦੂਰ ਨੂੰ ਬੁਰਕੀ ਸਿੜਦਾ ਤੇ ਉਹ ਉਹਦੇ ਅੱਗੇ ਜਿਹੜਾ ਬੁਰਕੀ ਸਿੜਦਾ ਇੱਥੇ ਗੱਲ ਚੱਲੀ ਫਰੀਦਕੋਟ ਦਾ ਐਮਐਲਏ ਜੈਤੋ ਦਾ ਐਮਐਲਏ ਫਰੀਦਕੋਟ ਦੀ ਐਸਐਸਪੀ ਫਰੀਦਕੋਟ ਦੀ ਡੀਸੀ ਐਸਪੀ ਡੀਐਸਪੀ ਤੇ 헤ਡਲਾ ਸਾਰਾ ਤਾਮਚਾਮ ਸਾਰੇ ਦੇ ਸਾਰੇ ਇਹ ਕਹੀ ਜਾਂਦੇ ਆ ਕਿ ਗਮਦੂਰ ਤੇ ਕਾਰਵਾਈ ਨਹੀਂ ਕਰਨੀ ਕੁਛ ਕਹਿ ਰਹੇ ਆ ਤੇ ਕੁਛ ਕਹਿ ਨਹੀਂ ਰਹੇਗੇ ਉਹਨਾਂ ਦੇ ਕਹਿਣ ਦਾ ਮਤਲਬ ਇਹੀ ਆ ਅੱਜ ਇਹਨਾਂ ਨੂੰ ਆਇਆ ਸੀ ਵੀ ਇਹਨਾਂ ਨੇ ਐਲਾਨ ਕੀਤਾ ਕੁਛ ਇਹ ਵੀ ਸੀਗਾ ਕਿ ਆ ਜੰਗੀ ਮਾਹੌਲ ਕਰਕੇ ਵੀ ਇਹ ਰਹਿ ਗਿਆ ਜੇ ਇੱਥੋਂ ਦੀਆਂ ਜਥੇਬੰਦੀਆਂ ਪ੍ਰਸ਼ਾਸਨ ਦੇ ਕਹਿਣ ਤੇ ਵੀ ਸ਼ਾਇਦ ਇਨਸਾਫ਼ ਕਰੂਗਾ ਪ੍ਰੋਗਰਾਮ ਟਾਲ ਰਹੀਆਂ ਨੇ ਤਾਂ ਇਹਦਾ ਮਤਲਬ ਇਹ ਨਹੀਂਗਾ ਇਹਦਾ ਮਤਲਬ ਇਹ ਨਹੀਂਗਾ ਕਿ ਗੰਚੰਦ ਭਾਣ ਦੇ ਮਜ਼ਦੂਰਾਂ ਲਈ ਲੋਕ ਇਨਸਾਫ ਨਹੀਂ ਚਾਹੁੰਦੇ ਇਹ ਅੱਜ ਤੋਂ ਫੇਰ ਮਾਹੌਲ ਠਕਾਉਣ ਵਾਸਤੇ ਪ੍ਰੋਗਰਾਮ ਸ਼ੁਰੂ ਹੋ ਗਿਆ ਤੇ ਚੰਦ ਭਾਣ ਦੇ ਗੁੰਡਿਆਂ ਤੋਂ ਉਹਨਾਂ ਤੇ ਕਾਰਵਾਈ ਕਰਵਾਉਣ ਦੇ ਲਈ ਜੀ ਆਪਾਂ ਕਹੀਏ ਕਿ ਬਹੁਤ ਇਨਸਾਫ ਸੰਦਾ ਤਾਂ ਕਾਰਵਾਈ ਕਰਨਗੇ ਇਸ ਤਰ੍ਹਾਂ ਨਹੀਂ ਕਰਨੀਗੀ ਜੇ ਤੁਹਾਡੇ ਏਕੇ ਚ ਤੁਹਾਡੇ ਸੰਘਰਸ਼ ਦਮ ਹੋਇਆ ਤਾਂ ਕਾਰਵਾਈ ਕਰਨਗੇ ਕਿਉਂਕਿ ਪਹਿਲਾਂ ਵੀ ਜਿਹੜੇ ਮਜ਼ਦੂਰਾਂ ਨੂੰ ਕੁੱਟ ਮਾਰ ਕੇ ਜੇਲ੍ਹਾਂ ਚ ਸਿੱਟਿਆ ਉਹ ਵੀ ਜਦੋਂ ਤੁਸੀਂ ਸੰਘਰਸ਼ ਦੇ ਮਦਦ ਚ ਨਿੱਤਰੇ ਤੇ ਉਹ ਤਾਂ ਹੀ ਬੰਦੇ ਬਾਹਰ ਆਏ ਸੀਗੇ ਤੇ ਹੁਣ ਵੀ ਇਹ ਚੰਦ ਭਾਂਡੇ ਮਜ਼ਦੂਰਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ ਕਿ ਇਹ ਜਿਹੜਾ ਕੱਲ ਅਮੋਲ ਕਰਦੇ ਰਹੇ ਕਰਤੂਤ ਜਾਂ ਹੋਰ ਕਰ ਰਹੇ ਆ ਕਿ ਤੁਹਾਡੇ ਐਕਸ਼ਨ ਕਮੇਟੀ 'ਚ ਫਰਕ ਪਾ ਜੀਏ ਜਿੱਦੋਂ ਐਕਸ਼ਨ ਕਮੇਟੀ ਤੁਹਾਡੇ ਕੋਲ ਨਹੀਂ ਆਈ ਸੀ ਸਾਰੇ ਪਿੰਡ ਨੂੰ ਕੁੱਟਿਆ ਤੇ ਐਸਐਸਪੀ ਨੇ ਕਿੰਨੇ ਠੱਗਿਆ ਬਿਆਨ ਦਿੱਤੇ ਉਸ ਤੋਂ ਬਾਅਦ ਉਹ ਦੁਬਾਰਾ ਬਿਆਨ ਦੁਹਰਾਉਣ ਦੀ ਜ਼ਰਤ ਨਹੀਂ ਪਈ ਇਹਦੀ ਇਸ ਕਰਕੇ ਕਿ ਸੰਘਰਸ਼ੀ ਲੋਕ ਮੈਦਾਨ ਚ ਆ ਗਏ ਇਹ ਆਖਰੀ ਗੱਲ ਕੁਝ ਕੁ ਲੋਕਾਂ ਨੂੰ ਲੱਗਦਾ ਗਮਦੂਰ ਕੋਈ ਕਿਸਾਨ ਨਹੀਂ ਹੈ ਉਹ ਹਰਾਮ ਦੀ ਕਮਾਈ ਕਰਦਾ ਤੇ ਮਜ਼ਦੂਰਾਂ ਦਾ ਹੱਕ ਮਾਰ ਕੇ ਉਹਨੇ ਕਰੋੜਾਂ ਰੁਪਏ ਦੀ ਜਾਇਦਾਦ ਬਣਾਈ ਆ ਉਹ ਕੋਈ ਕਿਸਾਨ ਨਹੀਂ ਹੈ ਉਹਦੇ ਛੈਲਰ ਚੱਲਦੇ ਆ ਛੈਲਰ ਚੱਲਦੇ ਆ ਜਿਸ ਕਰਕੇ ਐਸਐਸਪੀ ਵੀ ਉਤੋਂ ਐ ਚਲਦੀ ਹੈ ਜਿਵੇਂ ਹੋਮਗਾਰਡ ਵਾਲੀ ਹੁੰਦੀ ਆ ਉਹਦੇ ਸ਼ੈਲਰ ਚੱਲਣ ਕਰਕੇ ਸਾਰਾ ਪ੍ਰਸ਼ਾਸਨ ਹੀ ਉਹਨਾਂ ਤੋਂ ਚਾਹਦਾ ਸਾਰੇ ਯਾਨੀ ਕਿ ਆ ਜਿੰਨੇ ਵੀ ਇਸ ਬਿਲਡਿੰਗ 'ਚ ਬੈਠੇ ਆ ਜਾਂ ਸਾਡੇ ਪਿੱਛੇ ਖੜੇ ਆ ਸਾਰੇ ਗਮਦੂਰ ਦੀ ਜੁੱਤੀ ਦੇ ਯਾਦ ਨਹੀਂ ਇਹ ਇਹਨਾਂ ਨੂੰ ਆਪਣੀ ਹਸਤੀ ਦਾ ਪਤਾ ਹੋਣਾ ਚਾਹੀਦਾ ਜੇ ਕਿਸੇ ਵੀ ਅਧਿਕਾਰੀ 'ਚ ਕੋਈ ਕਾਣਾ ਤੇ ਫਿਰ ਉਹਨਾਂ ਨੂੰ ਸਾਫਤ ਕਰਨਾ ਚਾਹੀਦਾ ਕਿ ਗਮਦੂਰ ਸਾਨੂੰ ਨਹੀਂ ਖਰੀਦ ਸਕੇ ਨਹੀਂ ਤਾਂ ਉਹਨੇ ਸਾਫਤ ਕਰਤਾ ਕਿ ਤੁਸੀਂ ਸਾਰਿਆਂ ਨੇ ਉਹਦੀ ਚਾਂਦੀ ਦੀ ਜੁੱਤੀ ਤੁਹਾਨੂੰ ਸਾਰਿਆਂ ਨੂੰ ਵੱਜੀ ਹੋਈ ਆ ਆਪਾਂ ਇਨਸਾਫ ਲੈਣਾ ਤੇ ਸੰਘਰਸ਼ ਨੂੰ ਹੋਰ ਤੇਜ਼ ਕਰਨਾ ਪੈਣਾ ਆਉਣ ਵਾਲੇ ਦਿਨਾਂ ਇਹਦਾ ਘੇਰਾ ਹੋਰ ਵਿਸ਼ਾਲ ਕਰਨਾ ਪੈਣਾ ਤਾਂ ਹੀ ਜਿਹੜੇ ਮਸਲੇ ਹੈਗੇ ਆ ਹੱਲ ਹੋ ਸਕਦੇ ਆ ਤਾਂ ਹੀ ਦੋਸ਼ੀਆਂ ਨੂੰ ਸਖਾਵਾਂਣ ਸਖਾਹ ਜਿਹੜੇ ਸਲਾਖਾਂ ਦੇ ਪਿੱਛੇ ਹੈਗਾ ਉਹ ਪਝਵਾਇਆ ਜਾ ਸਕਦਾ ਹੈਗਾ ਇਨੀਆਂ ਬੇਨਤੀਆਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ